ਹਾਂਜੀ ਬਾਈ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ? ਇਹ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਖੇਤ ਆਏ ਸੀ ਯਾਰ ਕੱਖ ਲੈਣ, ਹਰਾ ਲੈਣ, ਤੇ ਹਰਾ ਲਿਆ ਆਪਾਂ ਵੱਢ। ਪਹਿਲਾਂ ਇਸ ਸਲਾਹ ਦੀ ਵੀ ਰਮਾ ਦਾਂਗੇ ਇਹਨੂੰ ਯਾਰ, ਰਮਾ ਕੇ ਬੀਜਣੇ ਸੀਗਾ ਹੋਰ ਹਰਾ। ਤੇ ਪਰ ਗੱਲ ਹੈਗੀ ਆ ਖੈਰ, ਤਾਂ ਕਰਕੇ ਆਪਾਂ ਹੁਣ ਆਈਂ ਉਹ ਕਰ ਦਾਂਗੇ, ਬੀਜ ਦਾਂਗੇ ਇਹਦੇ ਵਿੱਚ। ਗਿੱਲ ਬਹੁਤ ਆ, ਇੰਨੀ ਗਿੱਲ ਤਾਂ ਮੁੱਕਦੀ ਨਹੀਂ, ਛੇਤੀ ਰਮਾ ਦਾਂਗੇ। ਤੇ ਹਰਾ ਆਪਾਂ ਬਈ ਵੱਢ ਲਿਆ। ਆ ਖੜੀ ਆ ਆਪਣੀ ਬੱਕੀ, ਲੋਡ ਕਰਨਾ ਬਸ ਹੁਣ। ਕਰੋ ਚੈੱਕ, ਆ ਪਿਆ ਵੱਢਿਆ ਹਰਾ ਸਾਰਾ ਆਪਣਾ। ਤੜਕੀ ਤੜਕੀ ਪਹਿਲਾਂ Kabootar ਵੀ ਵਿੱਚ ਬਈ ਦੋ ਉਡਾ ਕੇ ਆਏ। ਇੱਕ ਤਾਂ ਆਪਣਾ ਰੱਤਾ ਲਾਲ ਰੱਤਾ ਉਡਾਤਾ, ਗੂੜਾ ਲਾਲ ਬੱਚਾ, ਇੱਕ ਨਾਲ ਉਹਦੇ ਚਿਤਲੀ ਕਬੂਤਰੀ ਉਡਾਤੀ ਸੀ। ਤੇ ਲਾਲ ਸਿਰਾ ਤੇ ਨਵਾਂ ਬੱਚਾ ਬਿਠਾ ਕੇ ਆਏ ਛਤਰੀ ਤੇ। ਬਾਕੀ ਹੁਣ ਘਰੇ ਜਾ ਕੇ ਕਰਦੇ ਆਂ ਵੀਡੀਓ ਕੰਟੀਨਿਊ। ਗੱਡੀ ਕਰ ਲਈ ਆਪਣੀ ਲੋਡ ਆਪਾਂ, ਤੇ ਕਰਦਾ ਬਾਈ ਮੈਂ ਕੰਟੀਨਿਊ ਘਰੇ ਜਾ ਕੇ ਵੀਡੀਓ। ਬਣੇ ਰਹੋ ਵੀਡੀਓ ਦੇ ਵਿੱਚ ਜੀ। ਬਾਈ 9 ਵੱਜ ਗਏ ਤੇ ਆ ਗਏ ਆਪਾਂ ਇੱਧਰਲੇ ਘਰੇ, ਖੇਤੋਂ ਕੱਖ ਹਰਾ ਲਿਆ ਕੇ ਤੇ ਘਰੇ ਕੰਮ ਕਰਕੇ ਘਰ ਦੇ। ਤੇ ਹੁਣ ਆਪਾਂ ਆ ਗਏ ਇੱਧਰਲੇ ਘਰੇ। ਆ ਕੇ ਥੋੜਾ ਪੱਖਾ ਚਲਾਈਏ ਯਾਰ 10 ਮਿੰਟ। ਤੇ ਜਾਨਵਰ ਆਪਣੇ ਬਾਈ ਓਕੇ ਨੇ ਜਮਾਂ। ਜਿਹੜੇ ਦੋ ਜਾਨਵਰ ਆਪਾਂ ਉਡਾ ਕੇ ਗਏ ਸੀ, ਉਹ ਵੀ ਉੜੇ ਫਿਰਦੇ ਨੇ, ਤੇ ਦੋ ਛਤਰੀ ਤੇ ਬਿਠਾ ਕੇ ਸੀ, ਉਹ ਛਤਰੀ ਤੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ, ਉਹ ਬੈਠਾ ਬੱਚਾ ਜਦ, ਕਰੋ ਸ਼ੌਂਕ ਇਹਦਾ। ਤੇ Kabootar ਆਪਣੇ ਯਾਰ ਹੈਪੀ ਵਾਲੇ Kabootar ਨੀਵੇਂ ਵਾਲੇ ਉੱਡਦੇ ਨੇ, ਦੇਖੋ ਕਿਆ ਫਿਰਦੇ ਨੇ। ਤੇ ਇਹਦੇ ਕਰਕੇ ਉਡਾ ਪਤੰਦਰ ਇੱਕ ਤਾਂ ਚਾਰ ਚਾਰ ਪੰਜ ਪੰਜ ਦਿੰਦਾ ਇਕੱਠੇ, ਇਹ ਦੋ ਦੋ ਉਡਾਵੇ ਫਿਰ ਉਸ ਹਿਸਾਬ ਨਾਲ ਚਾਲ ਬਣੇ। ਇਹ ਉਡਾ ਬਾਹਲੇ ਦਿੰਦਾ, ਤਾਂ ਕਰਕੇ ਉਹ ਦੂਜਿਆਂ ਨੂੰ ਵੀ ਨੀਵੇਂ ਲੈ ਲੈਂਦੇ ਨੇ। ਆਹ ਫਿਰਦੇ ਨੇ। ਆ ਮੈਂ ਦੇਖਦਾ ਮੇਰੇ ਵਾਲਾ ਬੱਚਾ ਜਿਹਾ ਲਾਉਣਾ ਭੜਕਾ ਭੜਕੂ ਦੇ ਕੇ, ਮੈਂ ਚਿਤਲੀ ਜਿਹੀ ਲਾ ਕੇ ਮੈਂ ਜਾਣਾ ਵੀ ਆ ਬਈ, ਹਨਾ, ਹਿਸਾਬ ਨਾਲ। ਤੇ ਮੈਂ ਚੜ੍ਹਦਾ ਤਾਂ, ਤੇ ਜੋ ਦਾਣੇ ਦੂਣੇ ਪਾਉਣਾ ਫਿਰ ਕਰਦਾ ਵੀਡੀਓ ਸਟਾਰਟ। ਇੰਨੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਬਈ Kabootar ਆਪਾਂ ਲਏ ਲਾਹ ਆਪਣੇ, ਤੇ ਹੁਣ ਆਪਾਂ ਆਪਣੇ ਜਾਨਵਰਾਂ ਨੂੰ ਦਾਣੇ ਦਈਏ ਬਈ ਪਾ, ਤੇ ਦਾਣੇ ਰੱਜ ਖਾ ਲੈਣਗੇ ਆਪਣੇ ਜਾਨਵਰ ਰੱਜ ਕੇ। ਤੇ ਫਿਰ ਲਓ ਜੀ, ਆ ਗਏ ਜਾਨਵਰ ਆਪਣੇ ਦਾਣੇ ਖਾਣ ਬਈ। ਕਾਲਖੀ ਕਿੱਧਰ? ਕਾਲਖੀ ਤਾਂ ਬੈਠੀ ਆ। ਓਕੇ ਦੀ ਰਿਪੋਰਟ ਆ, ਜਮਾ ਆ ਗਈ ਕਾਲਖੀ ਵੀ। ਆਪਣੇ ਜਾਨਵਰ ਓਕੇ ਨੇ ਜਮਾ।
ਚਿਤਰੀ ਜੀ ਹੁਣ ਆਈ ਆ ਉੱਡ ਕੇ, ਚਿਤਰੀ ਜੀ ਹੁਣ ਆਈ ਹੈਗੀ ਉੱਡ ਕੇ। ਇਹਨਾਂ ਨੂੰ ਪਾਣੀ ਵੀ ਭਰਦੀ ਹੈ ਯਾਰ ਕਬੂਤਰਾਂ ਨੂੰ, ਐ ਤਾਂ ਲੋਟ ਨਹੀਂ। ਕੁੰਡਾ ਇਹਨਾਂ ਦਾ ਸਾਫ਼ ਹੀ ਆ ਬਈ ਪਾਣੀ ਵਾਲਾ, ਬਸ ਪਾਉਣਾ ਪਾਉਣਾ ਹੀ ਆ ਪਾਣੀ ਇਹਨਾਂ ਨੂੰ। ਦੂਜੇ ਵੀ ਤੜਾਈ ਜਾਂਦੇ ਨੇ ਉਹਦੇ, ਦੂਜੇ ਕਿਵੇਂ ਡਾਈਆਂ ਕਰੀ। ਚੱਕੋ ਜੀ, ਇਹਨਾਂ ਦਾ ਪਾਣੀ ਵੀ ਭਰਤਾ ਆਪਾਂ, ਓਕੇ ਦੀ ਰਿਪੋਰਟ ਕਰਤੀ ਜਮਾਂ। ਹਾਂ, ਖਾ ਲੈਣ ਦਾਣੇ, ਫਿਰ ਇਹਨੂੰ ਦੂਜਿਆਂ ਨੂੰ ਰੱਖ ਦਾਂਗੇ ਦਾਣੇ ਇੱਥੋਂ ਚੱਕ ਕੇ। ਇਹ ਖੁੱਡਾ ਦੇਵਾਂਗੇ ਕਰ ਬੰਦ, ਜਮਾ ਫਿੱਟ ਆ ਕੰਮ। ਬੱਚੇ ਕੱਢਣ ਵਾਲੀ ਆ ਕਬੂਤਰੀ ਇਹ ਵੀ ਆਪਣੀ ਮੌਜੀ, ਇਹਦੇ ਨਾਲ ਕਬੂਤਰ ਨਾਲ ਲਾ ਕੇ ਆ ਥੋੜਾ ਟਾਈਮ ਹੀ ਆਇਆ ਬਸ, ਦੋ ਪਤਾ 2 ਦਿਨ ਵੱਧ ਤੋਂ 4 ਦਿਨ ਬਸ ਐਂ ਇੰਨੇ ਕੁ ਦਿਨ ਲਾਊਗੀ ਮੇਰੇ ਹਿਸਾਬ ਨਾਲ। 14-15 ਦਿਨ ਹੋ ਗਏ, 20 ਕੁ ਦਿਨ ਲੈਂਦੇ ਆ ਕਬੂਤਰੀ ਬੱਚੇ ਕੱਢਣ 'ਚ ਬਈ। ਬਸ ਥੋੜ੍ਹੇ ਕੁ ਦਿਨ ਲਊਗੀ ਹੁਣ ਤਾਂ, ਬੱਚੇ ਕੱਢ ਲਊਗੀ ਇਹ ਆਪਣੀ ਕਬੂਤਰੀ। ਬਸ ਉਹ ਤੋਂ ਬਾਅਦ ਦੂਜੇ ਉਹ ਵੀ ਕੱਢਣ ਵਾਲੀ ਆ, ਉਹ ਇੱਕ ਦਿਨ 'ਚ ਉਹ ਪਹਿਲਾਂ ਕੱਢੂ ਇਹਦੇ ਨਾਲੋਂ, ਇਹ ਇੱਕ ਦਿਨ ਬਾਅਦ ਕੱਢੂਗੀ। ਗੋਦੀ ਵਾਲੀ ਕਬੂਤਰੀ ਐਂ ਤਾਂ ਉਹਨੇ ਕੱਢ ਲਈ ਵੀ ਲਿਆ ਹੋਇਆ ਬੱਚਾ, ਕੋਈ ਪਤਾ ਵੀ ਨਹੀਂ ਹਲੇ ਉਹਦਾ, ਦੇਖਿਆ ਨਹੀਂ ਮੈਂ, 2-3 ਦਿਨ ਹੋ ਗਏ। ਤੇ ਚਲੋ ਇਹਨੂੰ ਖਾਣ ਨੂੰ ਦਾਣੇ ਦੂਣੇ ਬਾਈ, ਫਿਰ ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ। ਦੂਜੇ ਖੁੱਡੇ 'ਚ ਧਰਾਂਗੇ ਦਾਣੇ, ਫਿਰ ਕਰਦੇ ਹਾਂ ਕੰਟੀਨਿਊ। ਲਓ ਜੀ ਬਾਈ, ਅੱਜ ਛੋਟੇ ਖੁੱਡੇ 'ਚ ਪਾ ਕੇ ਦਾਣੇ ਚੱਕ ਲਏ, ਕਬੂਤਰਾਂ ਨੇ ਖਾ ਲਏ। ਹੁਣ ਆਪਾਂ ਪਾਉਣੇ ਆਪਣੇ ਵੱਡੇ ਖੁੱਡੇ 'ਚ। ਲਓ ਭਾਈ ਛਕੋ ਦਾਣੇ, ਤੇ ਇਹਨਾਂ ਨੂੰ ਪਾਣੀ ਵੀ ਭਰ ਦਈਏ। ਚੱਕੋ ਜੀ, ਲੱਗ ਗਏ ਖਾਣ ਆਪਣੇ ਜਾਨਵਰ। ਉਹ ਬੱਚਾ ਜਿਹਾ ਕਿਉਂ ਨਹੀਂ ਆਇਆ ਬਾਈ? ਉਹ ਬੱਚਾ ਜੀ ਸੈੱਟ ਆ ਆਪਣਾ। ਹੁਣ ਕਬੂਤਰ ਆਪਣੇ ਸਾਰੇ ਆ ਗਏ ਬਾਈ, ਤੇ ਬੱਚਾ ਆਪਣਾ ਚੈੱਕ ਕਰੋ, ਓਕੇ ਦੀ ਰਿਪੋਰਟ 'ਚ ਬੈਠਾ ਇਹ, ਜਮਾ ਫਿੱਟ ਹੈ, ਜਮਾ ਕਰਦਾ ਖੰਭ ਸੈੱਟ। ਦੇਖੋ ਜਮਾ ਓਕੇ ਆ। ਤੇ ਕਬੂਤਰ ਵੀ ਆਪਣੇ ਸੈੱਟ ਨੇ ਯਾਰ ਬੱਚੇ। ਚੱਲ ਉਹਨਾਂ ਨੂੰ ਦਾਣੇ ਖਾ ਲੈਂਦੇ ਆ, ਫਿਰ ਬੱਚੇ ਦੇਖੂੰਗਾ। ਪਾਣੀ ਪੂਣੀ ਇਹਨਾਂ ਨੂੰ ਭਰਤਾ ਬਾਈ, ਚੈੱਕ ਕਰੋ, ਪਾਣੀ ਵਾਲਾ ਭਾਂਡਾ ਇਹਨਾਂ ਦਾ ਸਾਫ਼ ਹੀ ਆ ਲਗਭਗ। ਉਹ ਕਬੂਤਰ ਦੀ ਯਾਰ ਅੱਖ ਖਰਾਬ ਜੀ ਹੋ ਗਈ, ਪਤਾ ਨਹੀਂ ਸੈੱਟ ਹੋ ਹਜੇ ਹੋਈ ਨਹੀਂ ਸੈੱਟ, ਮਾਰ ਕੇ ਹਜੇ ਮਾਰੀ ਜਾਂਦਾ ਨੌਂਦਰਾਂ ਜਿਹੀਆਂ, ਤਾਂ ਕਰਕੇ ਸੈੱਟ ਨਹੀਂ ਹੋ ਰਹੀ। ਉਹਦੇ ਪਹਿਲਾਂ ਥੋੜ੍ਹੀ ਜਿਹੀ ਫੁੰਸੀ ਤੀ ਯਾਰ, ਉਹ ਪੱਟ ਲਈ ਹੋਊ ਬਸ ਉਹਨੇ, ਉਹਦੇ ਕਰਕੇ ਖਰਾਬ ਹੋ ਗਈ ਅੱਖ।
ਵੀ ਤਾਂ ਕਰਕੇ ਜੇ ਆ ਸੈੱਟ ਹੋ ਜੂਗਾ, ਉਹ ਤਾਂ ਕੋਈ ਵੱਡੀ ਗੱਲ ਨਹੀਂ, ਉਹ ਤਾਂ ਸੈੱਟ ਕਰ ਲੈਂਦਾ ਇਹ ਆਪ ਹੀ, ਕੋਈ ਚੱਕਰ ਨਹੀਂ। ਤੇ ਵਾ ਠੀਕ ਆ ਬਈ, ਹੁਣ ਦਾਣੇ ਦੂਣੇ ਪਾ ਦੇ ਇਹਨਾਂ ਨੂੰ, ਆਪਦੇ ਕੰਮ ਕੁੰਮ 'ਤੇ ਜਾਈਏ ਤੇ ਫਿਰ ਆਪਾਂ ਆ ਕੇ ਸ਼ਾਮ ਨੂੰ ਕਰਦੇ ਹਾਂ ਵੀਡੀਓ ਕੰਟੀਨਿਊ। ਹੁਣ ਦਿਖਾਉਣੇ ਆ ਸ਼ਾਮ ਨੂੰ ਦਾਣੇ ਦੂਣੇ ਪਾਵਾਂਗੇ ਇਹਨਾਂ ਨੂੰ ਤੇ ਸ਼ਾਮ ਨੂੰ ਦਿਖਾਉਂਦੇ ਆ, ਕਰਦੇ ਹਾਂ ਆਪਾਂ ਆ ਕੇ ਵੀਡੀਓ ਸ਼ਾਮ ਨੂੰ ਕੰਟੀਨਿਊ ਬਈ। ਹਾਂਜੀ, ਸ਼ਾਮ ਦੇ ਬਈ 5:30 ਵੱਜ ਗਏ, ਆ ਗਏ ਆਪਾਂ ਇੱਧਰਲੇ ਘਰੇ। ਇੱਧਰਲੇ ਘਰੇ ਆ ਕੇ ਆਪਾਂ ਪਹਿਲਾ ਕੰਮ ਆਪਣਾ ਕਰੀਏ, ਦਾਣੇ ਪਾਈਏ ਖੁੱਡੇ 'ਚ ਕਬੂਤਰਾਂ ਨੂੰ। ਪਹਿਲਾਂ ਪਾਈਏ ਬਈ ਇਹਨਾਂ ਨੂੰ। ਚੱਕੋ ਭਾਈ ਸ਼ਿਓਬਰੋ, ਛਕੋ ਦਾਣੇ, ਪਾਣੀ ਭਰ ਦਈਏ ਬਈ। ਲਓ ਜੀ, ਪਾਣੀ ਭਰਤਾ, ਦਾਣੇ ਪਾਤੇ ਤੇ ਤਿੰਨੇ ਖਾਣ ਲੱਗ ਗਏ। ਹੌਲੀ ਹੌਲੀ ਸਾਰੇ ਆ ਕੇ ਖਾ ਜਾਣਗੇ ਬਈ ਦਾਣੇ। Kabootar ਆ ਗਿਆ। ਪਰਲੇ ਖੁੱਡੇ ਵਾਲਿਆਂ ਨੂੰ ਫੇਰ ਪਾਵਾਂਗੇ, ਪਹਿਲਾਂ ਇਹਨਾਂ ਨੂੰ ਖਾ ਲੈਣ ਦਿਓ ਦਾਣੇ ਸਾਰੇ, ਉਸ ਤੋਂ ਬਾਅਦ ਉਹਨਾਂ ਨੂੰ ਪਾਵਾਂਗੇ। ਯਾਰ ਜਮਾਂ ਓਕੇ ਦੀ ਰਿਪੋਰਟ ਨੇ ਜਾਨਵਰ ਆਪਣੇ। ਬੱਚੇ ਕੱਢਣ ਵਾਲੀਆਂ ਨੇ ਜੋੜੀਆਂ, ਫੇਰ ਵੱਧ ਜੂ ਥੋੜ੍ਹਾ ਜਿਹਾ ਕੰਮ ਜਦੋਂ ਬੱਚੇ ਕੱਢ ਲਏ। ਘਟਾਵਾਂਗੇ ਕਬੂਤਰ ਯਾਰ, ਥੋੜ੍ਹੇ ਜਿਹੇ ਬਾਹਲੇ ਨੇ, ਇੰਨੇ ਕਬੂਤਰ ਵੀ ਕੀ ਕਰਨੇ ਆਪਾਂ, ਘਟਾ ਲਾਂਗੇ ਤਾਂ ਸਰਕਲ ਛੋਟਾ ਕਰ ਦਾਂਗੇ। ਉਹ ਕਬੂਤਰ ਨੂੰ ਇੱਧਰ ਕਰਾਂ, ਇੱਧਰੋਂ ਆਹ ਚੀਨਾ ਜਿਹਾ ਚੱਕ ਲੈਂਦੇ ਹਾਂ, ਚੀਨਾ ਜਿਹਾ ਚੱਕ ਕੇ ਉੱਧਰ ਵਾੜ ਦਿੰਦੇ ਹਾਂ, ਕਿਉਂ ਚੀਨਾ ਗਜਾਉਣਾ ਹੁਣ ਆਪਾਂ ਛਾਤਰੀ 'ਤੇ ਬੰਨਿਆ ਬੰਨਿਆ ਕਰਾਂਗੇ। ਉਹ ਇੱਧਰ ਕਰ ਦਿੰਦੇ ਹਾਂ, ਜੋੜੀ ਜਾੜੀ ਪਾ ਲੂਗਾ, ਅੰਡੇ ਉਂਡੇ ਧਰਾ ਲੂ ਕਿਸੇ ਨਾਲ ਕਬੂਤਰੀ ਨਾਲ। ਇੰਨੇ 'ਚ ਸਾਰਾ ਇਹ ਮਸਤ ਮੁਸਤ ਜਿਹੇ ਤਾਂ ਹੁੰਦੇ ਨਹੀਂ ਯਾਰ, ਕੋਈ ਜੋੜੀਆਂ ਬਣੀਆਂ, ਪਤਾ ਨਹੀਂ ਕੀ ਚੱਕਰ ਜਿਹਾ ਹੋ ਰਿਹਾ। ਕਬੂਤਰ ਗੁੜਕਣੋਂ ਹੀ ਹਟ ਕੇ, ਪਤਾ ਨਹੀਂ ਕੀ ਚੱਕਰ ਹੋ ਰਿਹਾ ਯਾਰ, ਐਂ ਜਿਹੇ ਬੈਠੇ ਰਹਿੰਦੇ ਨੇ, ਉੜਕਦੇ ਗੜਕਦੇ ਹੈ ਨਹੀਂ ਪੱਟੂ। ਤੇ ਚਲੋ ਬਾਈ, ਮੈਂ ਦੂਜੇ ਖੁੱਡੇ 'ਚ ਜਦੋਂ ਪਾਊਂਗਾ ਦਾਣੇ, ਉਦੋਂ ਕਰਦਾ ਤੁਹਾਡੇ ਨਾਲ ਵੀਡੀਓ ਸ਼ੇਅਰ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਮੈਂ ਬੱਚੇ ਬੁੱਚੇ ਕੱਢਣੇ ਨੇ ਇਹਨਾਂ ਦੇ, ਹੋਰ ਸੈਟਅਪ ਕਰਨ ਵਾਲਾ ਯਾਰ, ਖਾਨੇ ਖੂਨੇ ਪਾਉਣ ਵਾਲੇ ਨੇ ਥੋੜ੍ਹੇ ਜਿਹੇ, ਕਰਦੇ ਆ ਸੈਟਿੰਗ ਇੱਕ ਦਿਨ 'ਚ, ਬਣਾਉਣੇ ਆ ਹੋਰ ਸਿਸਟਮ, ਐਂ ਤੋਂ ਦੁਬਾਰਾ ਨੂੰ ਦੇਖਦੇ ਆ, ਸਿਸਟਮ ਕਰਦੇ ਆ ਕੋਈ। ਕਰਦਾ ਵੀਡੀਓ ਕੰਟੀਨਿਊ ਬਈ ਮੈਂ। ਚੱਕੋ ਭਾਈ, ਆਹ ਖੁੱਡੇ ਦੇ ਦਾਣੇ ਪਾ ਕੇ, ਖੁੱਡਾ ਪਾਣੀ ਪੂਣੀ ਭਰ ਕੇ ਦਾਣੇ ਖਵਾ ਕੇ ਕਬੂਤਰਾਂ ਨੂੰ ਕਰਤਾ ਬਾਈ ਬੰਦ। ਹੁਣ ਆਪਾਂ ਖੋਲੀਏ ਆਹ ਖੁੱਡਾ ਤੇ ਦਾਣੇ ਆਪਣੇ ਇਹਨਾਂ ਦੇ ਕਰੇ ਪਏ ਨੇ ਰੈਡੀ, ਤੇ ਦਾਣੇ ਪਾ ਦਈਏ ਬਾਈ। ਚੱਕੋ ਬਾਈ, ਹੁਣ ਇਹਨੇ ਸਾਰੇ ਜਾਨਵਰ ਖਾਣ ਦਾਣੇ। ਚੱਕੋ, ਸਾਰੇ ਹੀ ਆ ਗਏ ਲਗਭਗ। ਓਕੇ ਦੀ ਰਿਪੋਰਟ ਹੋ ਗਈ। ਚੀਨਾ ਜਿਹਾ ਵੀ ਇਹ ਯਾਰ ਖਾਸਾ ਖਰਾਬ ਹੋ ਰਿਹਾ ਵਿਚਾਰਾ। ਇਹਦੀ ਅੱਖ ਜੀ ਦਾ ਯਾਰ ਸਿਸਟਮ ਖਾਸਾ ਖਰਾਬ ਕਰ ਲਿਆ ਇਹਨੇ ਆਪ ਹੀ। ਲੜ ਲੁੜ ਪਿਆ ਉਹ ਕਬੂਤਰ ਨਾਲ ਯਾਰ, ਲੜ ਕੇ ਅੱਖ ਖਰਾਬ ਕਰ ਲਈ। ਤਾਂ ਦੇਖਦੇ ਹਾਂ ਸਿਸਟਮ ਯਾਰ ਇਹਦਾ, ਕਰਦੇ ਹਾਂ ਕੋਈ ਇਹਦਾ ਹੱਲ ਵੀ ਨਹੀਂ ਕੋਈ ਹੈਗਾ ਨਾ ਯਾਰ। ਇਹਦਾ ਐਂ ਵੀ ਹੱਲ ਹੋਵੇ ਕੋਈ, ਫਿਰ ਆਪਾਂ ਕਰ ਦਈਏ ਯਾਰ। ਚਾਹ ਬਣਾ ਇੱਕ ਨੰਬਰ ਯਾਰ, 10 ਕੁ ਦਿਨਾਂ ਤੱਕ ਵਧੀਆ ਹੋ ਜੂ। ਫਿਰ ਇਹਨੂੰ ਬਾਹਰੇ ਕੱਢਿਆ ਕਰਾਂਗੇ, ਛਤਰੀ ਤੇ ਬਾਹਰੇ ਬਿਠਾ ਲਿਆ ਕਰਾਂਗੇ ਕੱਢ ਕੇ। ਹੁਣ ਇਹਨੂੰ ਅੰਦਰ ਹੀ ਰੱਖਦੇ ਹਾਂ ਹਲੇ ਤਾਂ, ਖਜ਼ਾਨਾ ਕਾਹਨੂੰ ਹਜੇ ਬਾਹਰੇ ਕੱਢਣਾ। ਆ ਵੀ ਅੱਜ ਮਾੜਾ ਮਾੜਾ ਜਿਹਾ ਉਡਾਇਆ ਜਿਹਾ ਤੀ, ਉਡਾਰੀਆਂ ਜਿਹੀਆਂ ਮਰ ਪਾਈਆਂ ਨੇ ਇਹਦੀਆਂ, ਹਰੇ ਪੱਲੇ ਵਾਲੀਆਂ। ਹਰਾ ਪੱਲਾ ਕਰਿਆ ਜਿਹਦਾ ਆਪਾਂ ਬੱਚੇ ਦਾ, ਇਹਦੀ ਆਪਾਂ ਕਰੀ ਆ ਹਰੀ ਸੈੱਟ। ਚੁੰਝ ਮਾਰਦਾ ਯਾਰ, ਚੁੰਝ ਕਰਕੇ ਸੈੱਟ ਨਹੀਂ ਗਰਦਨ ਉਹਦੀ ਆ ਰਹੀ। ਜੇ ਕਿਸੇ ਨੂੰ ਬਾਈ ਦਵਾਈ ਦਵਾਈ ਪਤਾ ਅੱਖਾਂ ਵਾਲੀ ਹੈ ਨਾ, ਤਾਂ ਦੱਸਿਓ ਜ਼ਰੂਰ ਯਾਰ। ਆਪਣਾ ਕਬੂਤਰ ਦੀ ਅੱਖ ਖਰਾਬ ਹੋ ਗਈ ਖਾਸੀ ਯਾਰ, ਇਹ ਹੋਰ ਨੂੰ ਵੀ ਨਾ ਪਾ ਦੇ ਬਿਮਾਰੀ ਭੈਣ ਦਾ ਯਾਰ, ਪੰਗਾ ਐ ਵੀ ਆ। ਚਲੋ ਦੇਖਦੇ ਹਾਂ ਬਾਈ ਕੀ ਬਣਦਾ। ਇਹਨੂੰ ਫੜ ਕੇ ਯਾਰ ਸਾਫ਼ ਕਰੀਏ ਉਹਦੀ ਅੱਖ ਹੈ ਨਾ, ਪਾਣੀ ਪੂਣੀ ਉਹਦਾ ਲੱਗਦਾ ਜਿਹੜਾ, ਉਹਨੂੰ ਸਾਫ਼ ਕਰੀਏ ਪਾਣੀ ਜਿਹਨੂੰ, ਐਂ ਨਹੀਂ ਸੈੱਟ ਆਉਂਦਾ ਫਿਰ। ਕਰੀਏ ਯਾਰ, ਉਹਦਾ ਔਖਾ ਵਿਚਾਰਾ ਵਿੱਚ ਖਾਸਾ ਕਬੂਤਰ ਉਹ। ਤੇ ਚਲੋ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗਦੀ ਲਾਈਕ ਕਰੋ ਹਨਾ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਤੇ ਨਵੇਂ ਭਰਾ ਜੁੜੋ ਆਪਣੇ ਨਾਲ ਹਨਾ। ਤੇ ਐਂ ਰੋਜ਼ ਵੀਡੀਓ ਵਧੀਆ ਕਬੂਤਰਾਂ ਦੇ ਦੇਖਣ ਆਏ ਆ, ਹਜੇ ਗਾਹਾਂ ਅਪਡੇਟ ਕਰਦੇ ਰਹਾਂਗੇ ਸਾਰਾ, ਕਬੂਤਰ ਕਬਾਤਰ ਛੱਡਿਆ ਕਰਾਂਗੇ, ਉਡਾਇਆ ਕਰਾਂਗੇ ਖੁੱਲ੍ਹੇ ਤਰੀਕੇ ਨਾਲ ਹਨਾ, ਉਹ ਵੀ ਕਰਾਂਗੇ ਸਟਾਰਟਿੰਗ ਪੁਆਇੰਟ। ਤੇ ਬਣੇ ਰਹੋ ਆਪਣੀ ਵੀਡੀਓ 'ਚ। ਮਿਲਦੇ ਹਾਂ ਬਾਈ ਆਪਾਂ ਨਵੀਂ ਵੀਡੀਓ 'ਚ ਨਵੇਂ ਟੌਪਿਕ 'ਤੇ। ਓਕੇ ਜੀ।